ਸਤਨਾਮ ਸ੍ਰੀ ਵਾਹਿਗੁਰੂ ਜੀ ਤੱਜ ਰੇਟੇਕ ਤੋਂ ਲਹੇ ਵਿਡਾਈਆ ਨਾ ਕੋ ਨਾਮ ਤੇ ਆਈ ਐ ਕਾਰਜ ਅਭੈਰਾਸ ਪੂਰਾ ਪਰਵਰ ਧਿਆ ਨਾਨਕ ਪੂਰਾ ਪਾਇਆ ਪੂਰੇ ਕੇ ਬੰਗਾ ਸਤਨਾ ਸ੍ਰੀ ਵਾਹਿਗੁਰੂ ਸਾਹਿਬ ਜੀ ਸੋਰਠਾ ਮਹੱਲਾ ਪੰਜਵਾ ਪਰਮੇਸ਼ਰ ਦਿੱਤਾ ਬੰਨਾ ਦੁੱਖ ਰੋਕ ਡੇਰਾ ਪੰਨਾ ਅਨੰਦ ਕਰਹਿ ਨਰਨਾ ਜੀ ਹਰ ਹਰ ਪ੍ਰਭ ਕਿਰਪਾ ਦਾਈ ਪਰਮੇਸ਼ਰ ਦਿੱਤਾ ਬੰਨਾ ਦੁੱਖ ਰੋਕ ਡੇਰਾ ਤੋ ਕਰਹੈ ਨਰਨਾਰੀ ਹਰ ਹਰ ਪ੍ਰਭ ਕਿਰਪਾ ਤਾਰੀ ਸੰਤ ਸਭ ਹੋਵਾ ਸਵਥਾਈ ਪਾਰ ਵਿਪੂਰਨ ਪਰਮੇਸਰ ਰਬ ਰਹਿਆ ਸਭ ਨੀਜਾ ਹੀ ਰਹਾ ਤਰ ਕੀ ਬਾਣੀ ਸਗਲਿ ਚਿੰਤਾ ਮਟਾਈ ਦਇਆਲ ਬੁਰਖ ਮਿਹਰਬਾਨ ਹਰ ਨਾਨਕ ਸਾਚਿ ਬਖਾਨਾ ਬੁਰਖੀ ਬਾਣੀ ਆਈ ਸਗਲਿ ਚਿੰਤਾ ਮਟਾਈ ਦਇਆਲ ਬੁਰਖ ਮਿਹਰਬਾਨ ਹਰ ਨਾਨਕ ਸਾਚਿ ਵਾਹਿਗੁਰੂ ਜੀ ਕੀ ਫਤਿਹ